ਖੇਡ ਸਟੇਡੀਅਮ ਜਿਹੜੇ ਉਹ ਬਣਾਏ ਜਾ ਰਹੇ ਨੇ ਤੇ ਸਾਰੇ ਪੰਜਾਬ ਦੇ ਵਿੱਚ 3100 ਸਟੇਡੀਅਮ ਹੈ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ ਬਣਾਇਆ ਜਾ ਰਿਹਾ। ਸੋ ਅੱਜ 15 ਪਿੰਡਾਂ ਦੇ ਵਿੱਚ 5 ਕਰੋੜ 70 ਲੱਖ ਰੁਪਏ ਦੀ ਲਾਗਤ ਦੇ ਨਾਲ 15 ਪਿੰਡਾਂ ਦੇ ਵਿੱਚ ਕੰਮ ਸ਼ੁਰੂ ਕਰਵਾਇਆ ਜਾ ਰਿਹਾ। ਇਕੱਲੇ ਨੀਂਹ ਪੱਥਰ ਨਹੀਂ, ਨਾਲ ਦੀ ਨਾਲ ਕੰਮ ਸ਼ੁਰੂ ਹੈ ਔਰ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਇਹ ਸਾਰਾ ਕੰਮ ਮੁਕੰਮਲ ਹੋ ਜਾਏਗਾ। ਬੈਠਣ ਦੇ ਲਈ ਬੈਂਚ ਲੱਗ ਰਹੇ ਨੇ, ਮਤਲਬ ਵਧੀਆ ਕਿਸਮ ਦੇ ਸਟੇਡੀਅਮ ਨੇ ਜਿਹੜੇ ਉਹ ਬਣਾ ਕੇ ਦਿੱਤੇ ਜਾ ਰਹੇ। 76 ਲੱਖ ਰੁਪਏ ਦੀ ਲਾਗਤ ਦੇ ਨਾਲ ਉਹ 4 ਕਿਲੋਮੀਟਰ ਦੀ ਜਿਹੜੀ ਸੜਕ ਹੈ ਉਹਦੀ ਰਿਪੇਅਰ ਦਾ ਉਹ ਕੰਮ ਅੱਜ ਸ਼ੁਰੂ ਕਰਾਇਆ। ਸਭ ਤੋਂ ਵੱਡੀ ਹੁਣ ਜਿਹੜਾ ਟੇਲਾਂ 'ਤੇ ਅਸੀਂ ਪਾਣੀ ਪਹੁੰਚਾਉਣ ਦਾ ਕੰਮ ਕੀਤਾ, ਮੈਂ ਅੱਜ ਇਸ ਤੋਂ ਪਹਿਲਾਂ 5 ਪਿੰਡਾਂ 'ਚ ਆਏ ਹਾਂ ਤੇ ਲੋਕੀ ਇਸ ਗੱਲ 'ਤੇ ਇੰਨੀ ਤਸੱਲੀ ਹੈ, ਲੋਕ ਖੁਸ਼ ਨੇ।
ਪੰਜਾਬ ਸਰਕਾਰ ਵੱਲੋਂ ਹਲਕਾ ਲਹਿਰਾ ਦੇ 40 ਪਿੰਡਾਂ ਨੂੰ ਖੇਡ ਸਟੇਡੀਅਮਾਂ ਦੀ ਸੌਗਾਤ ਮਿਲੀ ਹੈ। ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਖੇਡ ਸਟੇਡੀਅਮਜ਼, ਫਿਰਨੀਆਂ ਤੇ ਸੜਕਾਂ ਦੇ ਕੰਮ ਸ਼ੁਰੂ ਕਰਵਾਏ ਨੇ। ਹਲਕਾ ਲਹਿਰਾ ਬੁਨਿਆਦੀ ਸਹੂਲਤਾਂ ਦੇ ਮਾਮਲੇ ਦੇ ਵਿੱਚ ਲਗਾਤਾਰ ਤਰੱਕੀ ਕਰ ਰਿਹਾ, ਅਜਿਹੀ ਬਰਿੰਦਰ ਕੁਮਾਰ ਗੋਇਲ ਦੇ ਵੱਲੋਂ ਗੱਲ ਆਖੀ ਗਈ ਹੈ। ਵੱਖ-ਵੱਖ ਪਿੰਡਾਂ ਦੇ ਵਿੱਚ ਲੋਕਾਂ ਦੇ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਸੂਬੇ ਭਰ ਦੇ ਵਿੱਚ 3100 ਖੇਡ ਸਟੇਡੀਅਮ ਬਣਾਏ ਜਾ ਰਹੇ ਹਨ, ਜਿਨ੍ਹਾਂ ਦੇ ਵਿੱਚੋਂ ਪਹਿਲੇ ਗੇੜ ਦੇ ਵਿੱਚ 41 ਖੇਡ ਸਟੇਡੀਅਮ ਹਲਕਾ ਲਹਿਰਾ ਨੂੰ ਮਿਲੇ ਨੇ। ਉਹਨਾਂ ਨੇ ਕਿਹਾ ਕਿ ਅੱਜ ਕੁੱਲ 15 ਖੇਡ ਸਟੇਡੀਅਮਸ ਦਾ ਨੀਂਹ ਪੱਥਰ ਰੱਖਿਆ ਗਿਆ। ਪੰਜਾਬ ਸਰਕਾਰ ਦੇ ਵੱਲੋਂ ਸੂਬੇ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਕਰਕੇ ਖੇਡਾਂ ਦੇ ਨਾਲ ਜੋੜਨ ਦੇ ਉਪਰਾਲੇ ਤਹਿਤ ਪਿੰਡਾਂ ਦੇ ਵਿੱਚ ਆਧੁਨਿਕ ਖੇਡ ਸਟੇਡੀਅਮ ਉਸਾਰੇ ਜਾ ਰਹੇ ਨੇ। ਇਸੇ ਕੜੀ ਦੇ ਤਹਿਤ ਕੈਬਨਿਟ ਮੰਤਰੀ ਨੇ ਹਲਕਾ ਲਹਿਰਾ ਦੇ ਲਈ 40 ਖੇਡ ਸਟੇਡੀਅਮ ਮਨਜ਼ੂਰ ਕਰਵਾਏ। ਇਹਨਾਂ 40 ਖੇਡ ਸਟੇਡੀਅਮਸ ਦੇ ਵਿੱਚੋਂ 15 ਸਟੇਡੀਅਮ ਦੇ ਅੱਜ ਉਹਨਾਂ ਨੇ ਨੀਂਹ ਪੱਥਰ ਰੱਖੇ। ਇਸ ਤੋਂ ਇਲਾਵਾ ਹੋਰ ਵੀ ਕਈ ਵਿਕਾਸ ਕਾਰਜਾਂ ਦੀ ਸ਼ੁਰੂਆਤ ਕਰਵਾਈ ਹੈ। ਕੀ ਕੁਝ ਕਹਿਣਾ ਹੈ ਕੈਬਨਿਟ ਮੰਤਰੀ ਦਾ, ਤੁਹਾਡੇ ਨਾਲ ਸਾਰੀ ਗੱਲਬਾਤ ਸਾਂਝੀ ਕਰਾਂਗੇ।
ਸਰ, ਅੱਜ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਰੱਖੇ ਹੋਏ, ਕਿਸ ਕਿਸ ਚੀਜ਼ ਦੇ ਹੈਗੇ ਆ, ਕਿੰਨੇ ਕਰੋੜਾਂ ਰੁਪਏ ਦਾ ਪ੍ਰੋਜੈਕਟ ਹੈਗਾ?
ਅੱਜ 15 ਪਿੰਡਾਂ ਦੇ ਵਿੱਚ ਖੇਡ ਸਟੇਡੀਅਮ ਜਿਹੜੇ ਉਹ ਬਣਾਏ ਜਾ ਰਹੇ ਨੇ ਤੇ ਸਾਰੇ ਪੰਜਾਬ ਦੇ ਵਿੱਚ 3100 ਸਟੇਡੀਅਮ ਹੈ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ ਬਣਾਇਆ ਜਾ ਰਿਹਾ ਹੈ। ਸੋ ਜਿਹੜਾ ਸਾਡਾ ਸੁਪਨਾ ਸੀ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਸੀ, ਸਕੂਲਾਂ ਦੀ ਗੱਲ ਕੀਤੀ ਸੀ ਤੇ ਅਸੀਂ ਯੁੱਧ ਨਸ਼ਾ ਵਿਰੁੱਧ ਦੀ ਗੱਲ ਕੀਤੀ ਸੀ, ਤਾਂ ਇਹਨਾਂ ਦੇ ਨਾਲ ਸਟੇਡੀਅਮਾਂ ਦੀ ਬਹੁਤ ਵੱਡੀ ਸਖਤ ਜ਼ਰੂਰਤ ਸੀ। ਸੋ ਅੱਜ 15 ਪਿੰਡਾਂ ਦੇ ਵਿੱਚ 5 ਕਰੋੜ 70 ਲੱਖ ਰੁਪਏ ਦੀ ਲਾਗਤ ਦੇ ਨਾਲ 15 ਪਿੰਡਾਂ ਦੇ ਵਿੱਚ ਕੰਮ ਸ਼ੁਰੂ ਕਰਵਾਇਆ ਜਾ ਰਿਹਾ ਹੈ। ਇਕੱਲੇ ਨੀਂਹ ਪੱਥਰ ਨਹੀਂ, ਨਾਲ ਦੀ ਨਾਲ ਕੰਮ ਸ਼ੁਰੂ ਹੈ ਔਰ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਇਹ ਸਾਰਾ ਕੰਮ ਮੁਕੰਮਲ ਹੋ ਜਾਏਗਾ ਤੇ ਸਟੇਡੀਅਮ ਜਿਹੜੇ ਬਣਨੇ ਨੇ ਉੱਥੇ ਟੋਇਲਟਸ ਵੀ ਬਣਨੀਆਂ ਨੇ, ਉੱਥੇ ਸਪ੍ਰਿੰਕਲ ਸਿਸਟਮ ਵੀ ਹੈ ਤਾਂ ਕਿ ਜਿਹੜਾ ਘਾਹ ਹੈ ਉਹ ਵੀ, ਫੁੱਲ ਬੂਟੇ ਆ ਉਹ ਵੀ ਉੱਥੇ ਲੱਗਣ, ਅਤੇ ਟਰੈਕ ਬਣ ਰਹੇ ਨੇ ਵਾਲੀਬਾਲ ਦੇ, ਫੁੱਟਬਾਲ ਦੇ, ਸਾਰੇ ਗਰਾਊਂਡ ਵੀ ਬਣ ਰਹੇ ਨੇ ਅਤੇ ਲਾਈਟਾਂ ਲੱਗ ਰਹੀਆਂ ਨੇ, ਬੈਠਣ ਦੇ ਲਈ ਬੈਂਚ ਲੱਗ ਰਹੇ ਨੇ। ਮਤਲਬ ਵਧੀਆ ਕਿਸਮ ਦੇ ਸਟੇਡੀਅਮ ਨੇ ਜਿਹੜੇ ਉਹ ਬਣਾ ਕੇ ਦਿੱਤੇ ਜਾ ਰਹੇ ਨੇ। ਅਤੇ ਇਸ ਤੋਂ ਬਿਨਾਂ ਦੋ ਜਿਹੜੀਆਂ, ਇੱਕ ਤਾਂ ਫਿਰਨੀਆਂ ਸੀ 41 ਲੱਖ ਰੁਪਏ ਦੀ ਲਾਗਤ ਦੇ ਨਾਲ ਚੂਲੜ ਖੁਰਦ ਫਿਰਨੀਆਂ ਨੇ, ਅਤੇ ਇੱਕ ਆਲਮਪੁਰ ਪਿੰਡ ਤੋਂ ਕਿਸ਼ਨਗੜ੍ਹ ਤੱਕ 76 ਲੱਖ ਰੁਪਏ ਦੀ ਲਾਗਤ ਦੇ ਨਾਲ ਉਹ 4 ਕਿਲੋਮੀਟਰ ਦੀ ਜਿਹੜੀ ਸੜਕ ਹੈ ਉਹਦੀ ਰਿਪੇਅਰ ਦਾ ਉਹ ਕੰਮ ਅੱਜ ਸ਼ੁਰੂ ਕਰਾਇਆ। ਸੋ ਇਹ ਸਾਰੇ ਕੰਮ ਨੇ ਜਿਹੜੇ ਅੱਜ ਹੋ ਰਹੇ ਨੇ ਅਤੇ ਬਾਕੀ ਕੱਲ੍ਹ ਨੂੰ ਫੇਰ ਅਸੀਂ ਪਿੰਡਾਂ ਦੇ ਵਿੱਚ ਕਰਨਾ। ਅਤੇ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ 'ਤੇ ਕਿ ਅਸੀਂ ਰੰਗਲਾ ਪੰਜਾਬ ਬਣਾਉਣਾ, ਅਤੇ ਅਸੀਂ ਰੰਗਲਾ ਪੰਜਾਬ ਬਣਾਉਣ ਵੱਲ ਇਹ ਸਾਡੇ ਵੱਧਦੇ ਕਦਮ ਨੇ। ਅਤੇ ਪੰਜਾਬ ਸਰਕਾਰ ਜੋ ਕਿਹਾ ਸੀ ਉਹ ਕਰਕੇ ਦਿਖਾਇਆ, ਕਰਕੇ ਦਿਖਾ ਰਹੀ ਹੈ। ਸਭ ਤੋਂ ਵੱਡੀ ਹੁਣ ਜਿਹੜਾ ਟੇਲਾਂ 'ਤੇ ਅਸੀਂ ਪਾਣੀ ਪਹੁੰਚਾਉਣ ਦਾ ਕੰਮ ਕੀਤਾ, ਮੈਂ ਅੱਜ ਇਸ ਤੋਂ ਪਹਿਲਾਂ 5 ਪਿੰਡਾਂ 'ਚ ਆਏ ਹਾਂ ਅਤੇ ਲੋਕੀ ਇਸ ਗੱਲ 'ਤੇ ਇੰਨੀ ਤਸੱਲੀ ਹੈ, ਲੋਕ ਖੁਸ਼ ਨੇ ਕਿ ਟੇਲਾਂ 'ਤੇ ਪਾਣੀ ਪਹੁੰਚਾਉਣ ਦੀ ਗੱਲ ਜਦੋਂ ਪਹਿਲਾਂ ਕਹੀ ਤੀ ਤਾਂ ਵਿਰੋਧੀ ਪਾਰਟੀਆਂ ਮਜ਼ਾਕ ਕਰਦੀਆਂ ਸੀ, ਪਰ ਅੱਜ ਟੇਲਾਂ 'ਤੇ ਪਾਣੀ ਪਹੁੰਚਿਆ ਤਾਂ ਕਿਸੇ ਨੂੰ ਕੋਈ ਗੱਲ ਨਹੀਂ ਔੜ ਰਹੀ ਅਤੇ ਲੋਕ ਬਾਗੋ ਬਾਗ ਨੇ, ਲੋਕ ਖੁਸ਼ ਨੇ। ਸੋ ਇਸ ਤਰੀਕੇ ਦੇ ਨਾਲ ਅਸੀਂ ਲੋਕਾਂ ਦੇ ਇੱਛਾਵਾਂ ਦੇ ਮੁਤਾਬਕ ਜੋ ਲੋਕ ਚਾਹੁੰਦੇ ਨੇ ਉਹ ਸਾਰੇ ਕੰਮ ਅਸੀਂ ਕਰਕੇ ਦੇ ਰਹੇ ਹਾਂ।
ਸਰ, ਭਾਰੀ ਬਾਰਿਸ਼ਾਂ ਕਾਰਨ ਜਿਹੜਾ ਨੁਕਸਾਨ ਹੋਇਆ ਸੀ ਆਪਣੇ ਇਲਾਕੇ ਦੇ ਵਿੱਚ, ਉਹਨਾਂ ਦੇ ਜਿਹੜੇ ਮੁਆਵਜ਼ੇ ਬਣਾਇਆ ਗਿਆ ਜੀ ਆਪਣੇ ਹਲਕੇ ਲਈ, ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਸੀ?
ਬਿਲਕੁਲ, ਜੋ ਵੀ ਨੁਕਸਾਨ ਹੋਇਆ ਸੀ ਉਹਦਾ ਮੁਆਵਜ਼ਾ ਦਿੱਤਾ ਵੀ ਗਿਆ, ਇਕੱਲਾ ਐਸਟੀਮੇਟ ਨਹੀਂ ਲਾਇਆ, ਉਹਨਾਂ ਦਾ ਦਿੱਤਾ ਵੀ ਗਿਆ। ਅਤੇ ਬਾਕੀ ਨੁਕਸਾਨ ਬਹੁਤ ਹੀ ਪੂਰੇ ਪੰਜਾਬ ਦੇ ਵਿੱਚ ਸੀ, ਅਸੀਂ ਉੱਥੇ ਵੀ ਮੁਆਵਜ਼ਾ ਦਿੱਤਾ। ਅਤੇ ਇੱਥੇ ਘੱਗਰ ਦਰਿਆ ਸੀ ਜਿਹੜਾ, ਉਹ ਹਰ ਸਾਲ ਜਦੋਂ ਵੀ ਹੜ੍ਹ ਆਉਂਦੇ ਸੀ ਤਾਂ ਮਾਰ ਹੋ ਜਾਂਦੀ ਸੀ, ਪਰ ਇਸ ਦਫਾ ਪੰਜਾਬ ਸਰਕਾਰ ਵੱਲੋਂ ਕੀਤੇ ਕੰਮਾਂ ਦੇ ਸਦਕਾ, ਕਿਉਂਕਿ ਮਕਰੋੜ ਸਾਹਿਬ ਤੋਂ ਕੜੈਲ ਤੱਕ ਜਿਹੜਾ ਬੰਨ੍ਹ ਸੀ ਹਮੇਸ਼ਾ ਉੱਥੇ ਬਰੀਚਾਂ ਹੁੰਦੀਆਂ ਸੀ, ਉੱਥੇ ਅਸੀਂ ਦੋਵੇਂ ਪਾਸੇ 16-16 ਫੁੱਟ ਚੌੜਾ ਬੰਨ੍ਹ ਬੰਨ੍ਹਤਾ ਸੀ। ਅਤੇ ਪਹਿਲੀ ਵਾਰੀ ਹੋਇਆ ਕਿ ਇੰਨਾ ਪਾਣੀ ਅੱਜ ਤੱਕ ਘੱਗਰ ਦੇ ਵਿੱਚ ਨਹੀਂ ਆਇਆ ਅਤੇ ਲਗਾਤਾਰ 9 ਦਿਨ ਚੱਲਦਾ ਰਿਹਾ ਅਤੇ ਕੋਈ ਬਰੀਚ ਨਹੀਂ ਹੋਈ, ਬਹੁਤ ਵੱਡਾ ਨੁਕਸਾਨ ਹੋਣ ਤੋਂ ਬਚ ਗਿਆ। ਅਤੇ ਜਿਸ ਕਰਕੇ ਕਿਉਂਕਿ ਹਲਕਾ ਤਾਂ ਪਹਿਲਾਂ ਹੀ ਪਿਛੜਿਆ ਹੋਇਆ ਅਤੇ ਜੇ ਕੋਈ ਇਸ ਤਰ੍ਹਾਂ ਦੀ ਬਰਬਾਦੀ ਹੋ ਜਾਂਦੀ ਤੇ ਕਈ ਸਾਲ ਪਿੱਛੇ ਪੈ ਜਾਂਦੇ ਸੀ। ਸੋ ਉਹ ਬਰਬਾਦੀ ਤੋਂ ਸਾਡੀ ਬੱਚਤ ਹੋਈ ਹੈ। ਕਿਤੇ ਜੋ ਬਰਸਾਤਾਂ ਨੇ ਨੁਕਸਾਨ ਕੀਤਾ ਉਹਦਾ ਸਾਰਾ ਮੁਆਵਜ਼ਾ ਅਸੀਂ ਦੇ ਦਿੱਤਾ, ਜੇ ਕੁਛ ਰਹਿ ਗਿਆ ਉਹ ਦੇ ਦਾਂਗੇ।
ਸਰ, ਦਿੱਲੀ 'ਚ ਬਲਾਸਟ ਹੋਇਆ ਹੈਗਾ ਅੱਜ।